ਪਹੁੰਚ ਚੁੱਕੇ ਆ ਜੀ ਜਿੱਦਾਂ ਅਸੀਂ ਪਿੰਡਾਂ ਪਿੰਡ ਮੰਡ ਖੇਤਰਾਂ ਦਾ ਅਸੀਂ ਇਹ ਦੌਰਾ ਕਰ ਰਹੇ ਆ ਸਾਡੀ ਟੀਮ ਦੌਰਾ ਕਰ ਰਹੀ ਹੈ ਤੇ ਪਿੱਛੇ ਅਸੀਂ ਨਿੱਕੀ ਮਿਆਣੀ ਜਿਹਨੂੰ ਆਪਾਂ ਪਿਆਰ ਦੇ ਪਿੰਡ ਦਾ ਨਾਮ ਮਿਆਣੀ ਭੰਗੂਪੋਰੀਆ ਪਿੰਡ ਵੀ ਕਿਹਾ ਜਾਂਦਾ ਉੱਥੇ ਕਾਫੀ ਜਿਹੜਾ ਤੁਸੀਂ ਮੰਡੇ ਜਿਹੜੀਆਂ ਤਰੇੜਾ ਪੈ ਚੁੱਕੀਆਂ ਅਸੀਂ ਉਹ ਵੀ ਤੁਹਾਨੂੰ ਅਸੀਂ ਤਸਵੀਰਾਂ ਪਹਿਲੀਆਂ ਵੀਡੀਓ ਦੇ ਵਿੱਚ ਤਸਵੀਰਾਂ ਦਿਖਾਈਆਂ ਉਸ ਤੋਂ ਇਲਾਵਾ ਹੁਣ ਅਸੀਂ ਉੱਥੋਂ ਥੋੜੀ ਅਗਾਂਹ ਪਿੰਡ ਪੈਂਦਾ ਜੀ ਟਾਲੀ ਪਿੰਡ ਕੌਂਕੀ ਜ਼ਿਲ੍ਹਾ ਹੁਸ਼ਿਆਰਪੁਰ ਦਾ ਪਿੰਡ ਆ ਜੀ ਤੇ ਕਾਫੀ ਆਬਾਦੀ ਵਾਲਾ ਪਿੰਡ ਵਾ ਤੇ ਟਾਲੀ ਪਿੰਡ ਦਾ ਅਸੀਂ ਤੁਸੀਂ ਬੰਦੇ ਬਿਲਕੁਲ ਲਾਗੇ ਖਲੋਤੇ ਹੋਏ ਆਂ ਤੇ ਇਹਦੇ ਇੱਥੋਂ ਦੇ ਹਾਲਾਤਾਂ ਬਾਰੇ ਅਸੀਂ ਪਾਣੀ ਦੇ ਹਾਲਾਤਾਂ ਬਾਰੇ ਤੁਹਾਨੂੰ ਅਸੀਂ ਜਾਣੂ ਕਰਾ ਰਹੇ ਆ। ਆਓ ਆਪਾਂ ਤੁਹਾਨੂੰ ਹੁਣ ਪਾਣੀ ਦੇ ਹਾਲਾਤ ਪਹਿਲਾਂ ਦਿਖਾ ਦਿੰਨੇ ਚਾਹੁੰਦੇ ਆਂ। ਇੱਥੇ ਤੁਸੀਂ ਪਾਣੀ ਦੇਖ ਲਓ। ਆ ਤੁਹਾਨੂੰ ਥੋੜਾ ਟਾਈਮ ਹੋਏਗਾ ਪਿੰਡ ਵਾਸੀ ਨੂੰ ਦੱਸਿਆ ਕਿ 8 ਤਰੀਕ ਦਾ ਪਾਣੀ ਲੱਗ ਭਾਗ ਇੱਥੇ ਪਾਣੀ ਜਿਹੜਾ ਚੜ ਚੁੱਕਾ ਵਾ। ਤੁਸੀਂ ਪਾਣੀ ਦੇਖ ਸਕਦੇ ਹੋ। ਬਾਕੀ ਮੈਂ ਹਾਲਾਤਾਂ ਦੀ ਗੱਲ ਕਰਾਂ ਤਾਂ ਹਾਲਾਤ ਤੁਸੀਂ ਦੇਖ ਸਕਦੇ ਫਸਲਾਂ ਜਿਹੜੀਆਂ ਪਾਣੀ ਦੇ ਲਪੇਟ ਵਿੱਚ ਪੂਰੀ ਤਰ੍ਹਾਂ ਆ ਚੁੱਕੀਆਂ ਪਰ ਗੰਨੇ ਦੀ ਫਸਲ ਦੀ ਗੱਲ ਕੀਤੀ ਜਾਵੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਦਿਖਾਆਂ ਜਾਂ ਉਹ ਤਸਵੀਰਾਂ ਆ ਗੰਨੇ ਦੀ ਫਸਲ ਜਿਹੜੀ ਆ ਗੰਨੇ ਦੀ ਫਸਲ ਦੇ ਥੱਲੇ ਤੁਸੀਂ ਪਾਣੀ ਦੇਖ ਲਓ ਕਿੰਨਾ ਕਿੰਨਾ ਪਾਣੀ ਜਿਹੜਾ ਖੜਾ ਹੋਇਆ ਵਾ ਤੇ ਬਾਕੀ ਜੇ ਮੈਂ ਝੋਨੇ ਦੀ ਫਸਲ ਦੀ ਗੱਲ ਕਰਾਂ ਕਿਉਂਕਿ ਅਸੀਂ ਜਦੋਂ ਆਪਾਂ ਅਪਡੇਟ ਸ਼ੁਰੂ ਕੀਤੀ ਪਿੱਛੋਂ ਤੁਸੀਂ ਬਣਾਉਂਦੋ ਵੱਖ-ਵੱਖ ਤੁਸੀਂ ਬਣਾਉਂਦੋ ਅਸੀਂ ਤਸਵੀਰਾਂ ਦੇਖੀਆਂ ਤੇ ਬਹੁਤ ਹੈਰਾਨੀ ਜੜ ਕੇ ਤਸਵੀਰਾਂ ਨੇ ਕਾਫੀ ਝੋਨੇ ਦੀ ਫਸਲ ਜਿਹੜੀ ਪਾਣੀ ਦੇ ਲਪੇਟੇ ਤੇ ਚ ਲਗਭਗ ਸਾਰੀ ਆ ਚੁੱਕੀ ਆ ਪਰ ਅੱਧਰ ਇੱਥੇ ਤੁਸੀਂ ਤੁਸੀਂ ਬੰਦੇ ਬਿਲਕੁਲ ਅੱਗੇ ਜਿਹੜੇ ਪਿੰਡ ਵਾਸੀ ਨੇ ਜਿਹੜੇ ਇੱਥੇ ਬਹੁਤ ਲੰਮੇ ਸਮੇਂ ਤੋਂ ਰਹਿ ਰਹੇ ਨੇ ਉਹ ਇੱਥੇ ਆਪਣੇ ਖਲੋਤੇ ਹੋਏ ਨੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਸਰਦਾਰ ਜੀ ਖਲੋਤੇ ਹੋਏ ਨੇ ਸਰਦਾਰ ਜੀ ਸੱਸੀ ਗਾਲ ਜੀ ਸੱਸੀ ਗਾਲ ਜੀ ਸਰਦਾਰ ਜੀ ਕਿੰਨੇ ਕ ਦਿਨ ਤੋਂ ਜਿਹੜਾ ਪਾਣੀ ਜਿਹੜਾ ਇਦਾਂ ਹੀ ਹੁਣ ਚਲੋ ਝੋਨੇ ਦੀ ਪਾਣੀ ਦੀ ਲਪੇਟ ਦੇ ਵਿੱਚ ਆ ਗਏ ਨੇ ਕਿੰਨੇ ਕ ਦਿਨ ਹੋ ਗਏ ਨੇ ਪਾਣੀ ਜਿਹੜਾ ਇੱਥੇ ਖੜਿਆ ਹੋਇਆ ਵਾ ਜਦ ਤ ਤੁਸੀਂ ਬਣਦੇ ਲਾ ਕੇ ਇਹ ਸਾਡੇ ਜੀ 6 ਅਗਸਤ ਤੋਂ ਪਾਣੀ ਆਣਾ ਸ਼ੁਰੂ ਹੋ ਗਿਆ 6 ਅਗਸਤ ਤੋਂ ਹਾਂਜੀ ਹਾਂਜੀ ਅੱਛਾ ਤੇ ਅੱਜ ਦੇ ਦੀ ਹੋ ਗਈ ਹੈ 27 ਤਰੀਕ ਅਗਸਤ ਮੰਨ ਲਓ ਕਿ 21 ਬਾਈ ਦਿਨ ਬਣ ਜਾਂਦੇ ਨੇ ਅੱਛਾ ਤੇ ਵੈਸੇ ਪ੍ਰਸ਼ਾਸਨ ਨੇ ਅਜੇ ਤੱਕ ਕੋਈ ਢੇੜਾ ਨਹੀਂ ਮਾਰਿਆ ਕੋਈ ਬੋੜਿਆ ਨਹੀਂ ਨਹੀਂ ਬੋੜਿਆ ਜੀ ਕਿਉਂਕਿ ਸਾਡੇ ਜਿਹੜੇ ਤੁਸੀ ਬਣਨੇ ਜਾਂ ਸਾਡੇ ਰਸਤੇ ਨੇ ਉਹ ਥੋੜੇ ਜੇ ਇਹਨਾਂ ਨੇ ਵਧੀਆ ਬਣਾਇਆ ਨੇ ਤੇ ਹਾਂ ਲੱਗੇ ਸ਼ਾਇਦ ਨਾਲ ਚੁੱਕਣਾ ਪੈ ਜਾਵੇ ਹੂੰ ਕਿਉਂਕਿ ਰਸਤਾ ਵਧੀਆ ਬਣਾਇਆ ਤੇ ਗੱਡੀਆਂ ਚ ਚੁੱਕ ਵੀ ਪੈ ਸਕਦੀ ਵੋਟਰ ਵਾਸਤੇ ਆ ਜਾਂਦੇ ਨੇ ਅੱਛਾ ਹਾਂਜੀ ਵੋਟਾ ਵਾਸਤੇ ਆਂਦੇ ਨੇ ਪਰ ਜਦ ਹੁਣ ਆਣ ਕਿਤੇ ਇਹਨਾਂ ਦੇ ਸਿੰਘ ਜਰੂਰ ਚੋਪੜਾਂਗੇ ਭਾਜੀ ਦਰਿਆ ਤੇ ਚਲੋ ਚੜਿਆ ਹੋਇਆ ਇਸ ਟਾਈਮ ਤੇ ਜਿਹੜੇ ਦਰਿਆ ਦੇ ਵਿੱਚ ਲੋਕ ਜਿਹੜੇ ਰਹਿ ਰਹੇ ਜਿੱਥੇ ਬਸੇਰਾ ਸੀ ਲੋਕਾਂ ਦਾ ਉਹ ਸਾਰੇ ਟੋਟਲੀ ਇੱਥੇ ਹੁਣ ਆਪਣੇ ਸੁਰੱਖਿਤਾਵਾਂ ਤੇ ਆ ਗਏ ਨੇ ਹਾਂਜੀ ਬਿਲਕੁਲ ਬਿਲਕੁਲ ਪਿੰਡ ਤੇ ਸਾਡੇ ਲੋਕ ਜਿਹੜੇ ਬੱਚੇ ਸਾਡੇ ਕਈ ਇਹੋ ਜਿਹੇ ਤਾਰੂਣੇ ਕੁਝ ਆਪਣੇ ਵੀ ਸਾਧਨ ਰੱਖੇ ਨੇ ਜਿਹੜੇ ਕੁਝ ਫਸ ਗਏ ਲੋਕ ਲੋੜੇ-ਭੋੜੇ ਮਾਲੋ 5-7 10 ਹੋਣਗੇ ਉਹਨਾਂ ਨੂੰ ਮੁੰਡਿਆ ਆਪਣੇ ਪਿੰਡ ਦੇ ਮੁੰਡਿਆਂ ਲਿਆਂਦਾ ਉਹ ਕਿੰਨਾ ਕ ਪਰਿਵਾਰ ਜਿਹੜਾ ਹੁਣ ਦਰਿਆ ਦੇ ਵਿੱਚ ਰਹਿ ਰਿਹਾ ਸੀ ਜਿਹਦਾ ਜ ਮਾਲਕੀ ਝੋਨੇ ਦੀ ਫਸਲ ਦੀ ਗੱਲ ਕਰ ਲੋ ਜਾਂ ਕਮਾਤ ਦੀ ਗੱਲ ਕਰ ਲੋ ਜਿੱਦਾਂ ਹੁਣ ਸਾਰੀ ਪਾਣੀ ਦੇ ਲਪੇਟ ਦੇ ਵਿੱਚ ਆ ਗਈ ਲਗਭਗ ਜਿੱਦਾਂ ਬਿਲਕੁਲ ਜੀ ਮੇਰੇ ਹਿਸਾਬ ਨਾਲ 2-3000 ਕਿੱਲਾ ਪਹਿਲੀ ਬਰਬਾਦ ਹੋ ਗਈ 2-3000 ਕਿੱਲਾ ਬਿਲਕੁਲ ਜੀ ਬਿਲਕੁਲ ਸਾਹਮਣੇ ਦੇਖਦਾ ਵੀ ਤੁਸੀਂ ਦੇਖ ਸਕਦੇ ਅੱਛਾ ਤੁਸੀਂ ਦੇਖ ਸਕਦੇ ਨਿਕੰਮਰੋ ਇਹ ਸਾਰੀ ਟਾਲੀ ਦੀ ਮਾਲਕੀ ਸੀ ਜਿੱਦਾਂ ਕਾਲੀ ਪੇੜ ਦੀ ਟਾਲੀ ਦੀ ਮਾਲਕੀ ਬਿਲਕੁਲ ਬਹੁਤ ਬਰਬਾਦ ਹੋ ਗਿਆ ਜੀ ਜੀਮੇਦਾਰਾਂ ਵਾਸਤੇ ਬਹੁਤ ਮਾੜਾ ਬਹੁਤ ਹੀ ਜ਼ਿਆਦਾ ਮੜਾ ਕੁਝ ਪੈਲੀਆਂ ਤੇ ਠੇਕੇ ਤੇ ਵੀ ਲਈਆਂ ਹੋਣਗੀਆਂ ਕਿਸਾਨ ਵੀਰਾਂ ਦੇ ਜਾਂ ਕੋਈ ਆਪਣੀ ਮਾਲਕੀ ਵੀ ਹੋएगी ਜਦਾਂ ਕਿ ਠੇਕੇ ਤੇ ਵੀ ਹੋਣਗੀਆਂ ਪੈਲੀਆਂ ਕੁਝ ਬਿਲਕੁਲ ਬਹੁਤ ਜ਼ਿਆਦਾ ਠੇਕੇ ਤੇ ਪੈਲੀਆਂ ਨੇ ਜੀ ਮਾਲਕੀਆਂ ਵੀ ਹੋਣਾ ਚਾਹੀਏ ਹਮ ਇੱਕ ਕਿੱਲੇ ਤੇ ਮੇਰੇ ਹਿਸਾਬ ਨਾਲ ਜੋ ਖਰਚਾ ਆਂਦਾ ਹੈ 20000 ਰੁਪਏ ਖਰਚਾ ਪੈਂਦਾ ਤੇ ਉਹ ਜੀਵਿੰਦਾਰ ਵੀ ਕੀ ਕਰੇਗਾ ਹਮ ਉਹਦੇ ਵਾਸਤੇ ਬਹੁਤ ਜ਼ਿਆਦਾ ਇੱਕ ਬੱਦਲ ਉਹਨੇ ਆਪਣੀ ਕੋਈ ਪੇਸ਼ ਨਹੀਂ ਜਾਣ ਦਿੰਦਾ ਪਿਆ ਲੋਕਾਂ ਦੇ ਕਈਆਂ ਦੇ ਮੇਰੇ ਹਿਸਾਬ ਨਾਲ ਇੱਕ ਦੋ ਘਰਾਂ ਦੇ ਕੰਦਾ-ਕੰਦਾ ਵੀ ਡਿੱਗੀਆਂ ਨੇ ਤੇ ਕਿਉਂਕਿ ਪ੍ਰਸ਼ਾਸਨ ਨੂੰ ਇਹਦੇ ਤੇ ਕੋਈ ਨਹੀਂ ਆ ਗਈ ਹੁਣ ਤੁਸੀਂ ਆਪ ਹੀ ਦੇਖ ਲਓ ਮੇਰੇ ਹਿਸਾਬ ਨਾਲ ਆ ਭਗਵੰਤ ਮਾਨ ਨੂੰ ਆਪਣੇ ਚਾਚੜਿਆ ਜਾ ਕੇ ਤਾੜੂ ਤਾਮਲੜਾੜੂ ਚ ਜਾ ਕੇ ਪਤਾ ਨਹੀਂ ਕੀ ਚੁਟਕਲੇ ਸੁਣਾਏ ਜਾਂਦਾ ਲੋਕਾਂ ਨੂੰ ਉਹਨੂੰ ਪੰਜਾਬ ਨਹੀਂ ਦਿਖਦਾ ਹੂੰ ਉਹਨੂੰ ਪੰਜਾਬ ਨਹੀਂ ਦਿਖਦਾ ਜੀ ਕਿਉਂਕਿ ਉਹ ਆਪਣੇ ਚੱਕਰਾਂ 'ਚ ਪਿਆ ਹੋਵੇ ਹੂੰ ਤੇ ਉਹਨਾਂ ਨੂੰ ਪੰਜਾਬ ਨਹੀਂ ਦਿਖਦਾ ਕਿਉਂਕਿ ਪੰਜਾਬ ਦੇ ਇੰਨੇ ਹਾਲਾਤ ਮਾੜੇ ਨੇ ਚਲੋ ਕੁਛ ਤੇ ਮਾਰ ਰੱਬ ਕਰਦਾ ਪਿਆ ਤੇ ਕੁਛ ਇਹ ਪ੍ਰਸ਼ਾਸਨ ਤਾਂ ਬਿਲਕੁਲ ਨਹੀਂ ਜਦੋਂ ਆਣਾ ਉਹਨਾਂ ਨੇ ਤੇ ਅਸੀਂ ਤੁਹਾਨੂੰ ਜੀ ਮੁਰਗੀ ਦੇ ਅੰਡੇ ਤੇ ਵੀ ਪੈਸੇ ਦੇ ਦਿਆਂਗੇ ਹੂੰ ਕੁਛ ਨਹੀਂ ਦਿੰਦੇ ਜੀ ਜੀਵਿਦਾਰ ਵਾਸਤੇ ਬਹੁਤ ਮੁਸ਼ਕਲ ਫਿਰ ਜੀਵਿਦਾ ਕਰੇ ਕੀ ਅੱਛਾ ਕੋ ਗੋਲੀਆਂ ਖਾਲ ਲੰਦਾ ਕੋਈ ਕੁਛ ਕਰ ਲੰਦਾ ਕੋਈ ਫਾ ਲ ਲੰਦਾ ਕਿਉਂਕਿ ਕਰਜ਼ਾ ਇੰਨਾ ਹੋ ਜਾਂਦਾ ਸਰ ਤੇ ਕਿੱਥੋਂ ਦੇਣਾ ਚਲੋ ਇਹਦੇ ਨਾਲ ਚਲੋ ਉਹਨਾਂ ਦਾ ਗੁਜ਼ਾਰਾ ਹੁੰਦਾ ਹੈ ਕਈ ਚਲੋ ਬੱਚੇ ਵਿਦੇਸ਼ਾਂ ਚ ਵੀ ਹੈਗੇ ਨੇ ਪਰ ਜਿਨ੍ਹਾਂ ਦੇ ਨਹੀਂ ਹੈਗੇ ਉਹਨਾਂ ਦਾ ਤਾਂ ਗੁਜ਼ਾਰਾ ਐਚੂ ਨਾ ਦਾਣੇ ਫੱਕੇ ਦੋ ਜਿਹੜੇ ਮਜ਼ਦੂਰ ਲੋਗ ਨੇ ਉਹਨਾਂ ਦਾ ਵੀ ਗੁਜ਼ਾਰਾ ਐਚੂ ਹੀ ਹੈ ਉਹ ਮਜ਼ਦੂਰ ਵਾਲੇ ਦਾ ਵੀ ਲੋਕਾਂ ਦਾ ਕੰਮ ਠਾਪੇ ਹਾਂ ਬਿਲਕੁਲ ਠਾਪੇ ਕਿਉਂਕਿ ਉਹਨਾਂ ਨੂੰ ਵੀ ਹੁੰਦਾ ਕਿ ਝੋਨਾ ਹੀ ਵੱਡਾਂਗੇ ਕੁਝ ਚਲੋ ਕੁਝ ਨਾ ਕੁਝ ਰਕਜ਼ਾਰ ਮਿਲਦਾ ਮਿਹਦੂਰਨ ਪਰ ਜਦੋਂ ਇਹ ਕੰਮ ਹੀ ਇਹੋ ਜਿਹਾ ਹੋ ਗਿਆ ਤੇ ਕਿੱਥੋਂ ਮਿਲਣਾ ਕਿਹੜੀ ਝੋਨੇ ਦੀ ਫਸਲ ਤੋਂ ਇਲਾਵਾ ਕਿਹੜੀ ਕਿਹੜੀ ਫਸਲ ਦੀ ਜਿਹੜੀ ਕਾਂਸਤ ਜਿਹੜੀ ਇੱਥੇ ਕੀਤੀ ਜਾ ਰਹੀ ਸੀ ਆਪਣੇ ਟਾਲੀ ਮੰਡ ਖੇਤਰ ਦੇ ਵਿੱਚ ਮੰਡੇ 'ਚ ਬਹੁਤ ਜ਼ਿਆਦਾ ਸਬਜ਼ੀ ਵੀ ਲਾਂਦੇ ਨੇ ਅੱਛਾ ਬਾਹਰੋਂ ਲੋਕੀ ਆਏ ਨੇ ਬਾਹਰ ਲਿਆਂ ਜਿਹੜਾ ਸਟੇਟਾਂ ਯੂਪੀ ਚੋਂ ਆਉਂਦੇ ਨੇ ਤੇ ਦੂਜਾ ਗੰਨਾ ਬਹੁਤ ਜ਼ਿਆਦਾ ਲਾਂਦੇ ਨੇ ਅੱਛਾ ਝੋਨਾ ਲਾਂਦੇ ਨੇ ਮੱਕੀ ਲਾਂਦੇ ਨੇ ਮੇਰਾ ਆਪਣੇ ਝੋਨੇ ਦੀ ਫਸਲ ਕਾਟੇ ਤੇ ਗੰਨਾ ਜ਼ਿਆਦਾ ਪਹਿਲਾ ਵਾਰ ਹੈ ਗੰਨਾ ਵੀ ਜ਼ਿਆਦਾ ਝੋਨਾ ਵੀ ਬਹੁਤ ਜੀ ਝੋਨਾ ਤਾਂ ਦਿਖਦਾ ਨਹੀਂ ਪਿਆ ਦੇਖੋ ਤੁਸੀਂ ਪਾਣੀ ਤੇ ਹਾਂ ਉੱਤੇ ਪਾਣੀ ਫੇਰ 4-4 ਫੁੱਟ ਉੱਪਰ ਚੱਲਦਾ ਵਿੱਚ ਹੁਣੇ ਦੁਬਾਨੇ ਤੇ ਕਿੱਥੋਂ ਬਜੇਗਾ 6 ਤਰੀਕ ਦਾ ਆਇਆ ਮੇਰੇ ਸਾਹਬ ਦਾ 21 ਦਿਨ ਹੋ ਗਏ ਨੇ ਪਾਣੀ ਮੋਟਰਾਂ ਵੀ ਸਾਰੀਆਂ ਲਗਭਗ ਜਾਨੀਆਂ ਡੋਪ ਚੁਟੀਆਂ ਨੇ ਜਿੱਦਾਂਗੇ ਹਾਂ ਨਸਾਨ ਬਹੁਤ ਜ਼ਿਆਦਾ ਮੋਟਰਾਂ ਦੇ ਹੂੰ ਮੋਟਰ ਦਾ ਬਹੁਤ ਜ਼ਿਆਦਾ ਨੁਕਸਾਨ ਹੈ ਤੁਹਾਨੂੰ ਪਤਾ ਹੋਏਗਾ 2023 ਦੇ ਵਿੱਚ ਵੀ ਇਹ ਸੰਤਾਪ ਆਪਾਂ ਨੂੰ ਹੰਡਾਉਣਾ ਪਿਆ 2023 ਦੇ ਵਿੱਚ ਵੀ ਇਹ ਮਾਰ ਪਈ ਸੀ ਪਾਣੀ ਦੀ ਤੇ ਹੁਣ 2025 ਸਾਲ ਨੂੰ ਚੱਲਦਾ ਅਗਸਤ ਮਹੀਨਾ ਜਦਾਂ ਹਾਂ ਬਿਲਕੁਲ ਬਿਲਕੁਲ ਜੀ 2023 ਜਿੱਤੇ ਐਦਾਂ ਲੱਗਦਾ ਜਿਦਾ ਕੁਝ ਲਾਇਆ ਹੀ ਨਹੀਂ ਹਾਂ ਐਦਾਂ ਚਾਦਰ ਹੀ ਵੇਚ ਗਈ ਚਾਦਰ ਹੀ ਵੇਚ ਗਈ ਹੁਣ ਆ ਮੈਂ ਦੇਖ ਰਿਹਾ ਸੀ ਹਾਂਜੀ ਇਹ ਜਿੱਦਾ ਪਲੇਨ ਬਿਲਕੁਲ ਬੂਟਾ ਵੀ ਨਹੀਂ ਦਿਖਦਾ ਕਿ ਇੱਥੇ ਕੁਝ ਫਸਲ ਲਾਈ ਗਈ ਤੇ ਉਦੋਂ ਵੀ ਜਿਹੜੇ ਨਾ ਗੋਗਲਵਾਣਾ ਮਿੱਟੀ ਝੜ ਗਈ ਸਰਕਾਰ ਦੇ ਤੱਕ ਕੱਖ ਨਹੀਂ ਸੀ ਕੋਈ ਮੁਆਵਜ਼ਾ ਨਹੀਂ ਦਿੱਤਾ ਕੁਝ ਨਹੀਂ ਦੀ ਦਿੰਦੇ ਸਿਰਫ ਮਾਲਕ ਗੱਲਾਂ ਬਾਤਾਂ ਨਸਾਰ ਜਾਂਦੇ ਨੇ ਤੇ ਭਗਵੰਤ ਮਾਨ ਤੇ ਹੁਣ ਤੁਹਾਨੂੰ ਪਤਾ ਹੀ ਤੁਸੀਂ ਕਿਹੜੇ ਨਹੀਂ ਜਾਣਦੇ ਤੁਹਾਨੂੰ ਵੀ ਸਾਰਾ ਪਤਾ ਹੈ ਹੁਣ ਆ ਸੋਣਾ ਪਤਾ ਤੁਹਾਨੂੰ ਵੀ ਸਾਰਾ ਕਿ ਉਹ ਚੁਟਕਲੇ ਸੁਣਾ ਕੇ ਆਪਣਾ ਟਾਈਮ ਪਾਸ ਕਰ ਜਾਂਦਾ ਹਾਂਜੀ ਹਾਂਜੀ ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਜਰੂਰ ਸਾਂਝੀ ਕਰਾਂਗਾ ਚਲੋ ਸਰਕਾਰਾਂ ਦੇ ਤੇ ਤੁਸੀਂ ਦੋ ਚਲਾਤਾ ਜਿਹੜਾ ਲਾਤੇ ਲਾਵਾ ਮੇਰੇ ਮੈਂ ਪਤਾ ਦਵਾਵਾਂਗਾ ਉੱਤੇ ਇੱਕ ਗੱਲ ਹੋਰ ਮੈਂ ਦੇਖੋ ਕੋਈ ਸਰਕਾਰ ਵੀ ਨਹੀਂ ਚੰਗੀ ਹੈਗੀ ਜਿਹੜੀ ਮਰਜ਼ੀ ਆ ਜਾਵੇ ਹਾਂਜੀ ਜਿਹੜੀ ਮਰਜ਼ੀ ਆ ਜਾਵੇ ਸਰਕਾਰ ਕੋਈ ਵੀ ਨਹੀਂ ਚੰਗੀ ਠੀਕ ਠੀਕ ਹਾਂਜੀ ਆ ਕੇ ਜਦੋਂ ਵੋਟਾਂ ਲੈਣੀਆਂ ਨੇ ਪਿੰਡਾਂ ਨਾਲ ਲੜਾ ਨਿੰਕੇ ਕਿ ਤੁਸੀਂ ਇਦਾਂ ਕਰ ਲੋ ਇਦਾਂ ਕਰ ਲੋ ਮੈਂ ਤੁਹਾਡੇ ਨਾਲ ਕਰਦੇ ਕੱਖ ਨਹੀਂ ਲੜਪਿੰਡ ਪਰ ਸਾਡਾ ਪਿੰਡ ਚੰਗਾ ਇਸ ਗਰੋ ਸਰਦਾਰ ਜੀ ਜਿੱਥੇ ਹੁਣ ਜਾਲੀ ਮਾਲੀ ਚਲੋ ਆਪਣੇ ਜਿਹੜੇ ਸੁਰੱਖਿਆਤਾਵਾਂ ਤੇ ਲੋਕੀ ਜਿਹੜੇ ਪਹੁੰਚ ਗਏ ਨੇ ਉੱਥੇ ਜਿੱਦਾਂ ਹੁਣ ਮੰਡ ਦੇ ਵਿੱਚ ਕਾਫੀ ਲੋਕਾਂ ਨੇ ਜਿਹੜਾ ਖੇਤੀਬਾੜੀ ਤੋਂ ਇਲਾਵਾ ਡੰਗਰ ਵੱੱਛਾ ਵੀ ਰੱਖਿਆ ਹੋਏਗਾ ਉਸ ਸਰਕਲ ਸਾਹਮਣੇ ਪਹੁੰਚ ਗਏ ਬਿਲਕੁਲ ਜੀ ਡੰਗਰ ਵੱੱਛਾ ਸਾਡੇ ਢੇਰੇ ਨੇ ਬਾਹਰ ਪੜਿਆ ਜਿਹੜੇ ਜ਼ਿਮੀਂਦਾਰ ਭਰਾ ਨੇ ਉਹਨਾਂ ਡੇਰੇ ਵੀ ਬਣਾਏ ਨੇ ਉੱਥੇ ਡੰਗਰ ਬਿਚਾਰ ਰੱਖਦੇ ਨੇ ਤੇ ਉਹ ਡੇਰਾ ਜਿੱਦਾ ਉਹ ਪੱਠਾ ਦਿੱਤਾ ਉੱਥੇ ਬਣਾਉਂਦਾ ਤੇ ਉਹ ਜਦੋਂ ਐਚੇ ਅਨਾਊਂਸਮੈਂਟ ਕੀਤੀ ਗਈ ਸੀ ਪਿੰਡ ਲੋਕ ਕਿ ਚਲੋ ਪਾਣੀ ਦਾ ਕੋਈ ਪਤਾ ਨਹੀਂ ਕਦੋਂ ਆ ਜਾਵੇ ਤੇ ਕਿਉਂਕਿ ਆਮ ਲੋਕ ਅੱਜਕੱਲ ਜਿੱਦਾ ਫੇਸਬੁੱਕ YouTube Instagram ਇਹ ਚੱਲਦਾ ਸਾਰਾ ਕਿਉਂਕਿ ਸੋਸ਼ਲ ਮੀਡੀਆ ਯੋਗ ਹੈ ਅੱਜ ਦਾ ਟਾਈਮ ਹੈ ਨਾ ਸੋਸ਼ਲ ਮੀਡੀਆ ਉਹ ਤੇ ਪਤਾ ਲੱਗ ਜਾਂਦਾ ਦੱਸ ਦਿੰਦੇ ਨੇ ਇੰਨਾ ਸਕਰੋ ਪਾਣੀ ਇੰਨਾ ਕਾ ਛੱੜ ਰਹੇ ਇੰਨਾ ਛੱੜ ਰਹੇ ਤੇ ਫਿਰ ਪਿੰਡ ਵਾਲੇ ਨੇ ਇੱਕ ਦੂਜੇ ਨੂੰ ਥੋੜਾ ਜਿਹਾ ਦੱਸ ਦਿੰਦੇ ਨੇ ਭਾਈ ਆਪਣਾ ਇੰਨਾ ਦੇ ਵਿੱਚ ਤੁਹਾਡੇ ਅਲੋਟਮੈਂਟ ਆ ਵੀ ਹੋ ਗਈ ਹੋਣੀ ਆ ਕਿ ਤੁਸੀਂ ਸੁਰੱਖਿਅਤ ਥਾਵਾਂ ਤੇ ਪਹੁੰਚ ਜਾਓ ਆਪਣਾ ਮਾਲ ਡੰਗਰ ਲਾ ਕੇ ਹਨਾ ਗੁਰਦੁਆਰਾ ਸਾਹਿਬ ਦੇ ਵਿੱਚ ਹਨਾ ਨਜੀ ਦੇ ਲੋਕ ਗੁਰਿਤ ਸਭ ਤੋਂ ਜਗਾ ਹੈਗੀਆਂ ਪਿੰਡ ਦੇ ਪੁਰਾਣਾ ਪਿੰਡ ਸਾਡਾ ਹਿਸ਼ਾਰਪੁਰ ਦਾ ਲਾਸਟ ਪਿੰਡ ਹੈ ਅੱਛਾ ਅੱਛਾ 40 ਪਿੰਡ ਹਿਸ਼ਾਰਪੁਰ ਜ਼ਿਲ੍ਹਾ ਪੈਂਦਾ ਵਾ ਹਿਸ਼ਾਰਪੁਰ ਜ਼ਿਲ੍ਹਾ ਲਾਸਟ ਪਿੰਡ ਸਾਡਾ ਹਿਸ਼ਾਰਪੁਰ ਦਾ ਹਾਂਜੀ ਹਾਂਜੀ ਇਤੋਂ ਦੂਸਰੇ ਬੰਨੇ ਦੂਸਰਾ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਭਲਾਥ ਏਰੀਆ ਜਾਂ ਆਪਣਾ ਜ਼ਿਲ੍ਹਾ ਕਪੂਰਥਲਾ ਕਪੂਰਥਲਾ ਆ ਸਾਡਾ ਬੱਲਾ ਪਿੰਡ ਨਾਲ ਅੱਛਾ ਬੱਲਾ ਇਤੋਂ ਅੱਗੇ ਬੱਲੋ ਚੱਕ ਜਾਂਦਾ ਕਪੂਰਥਲਾ 'ਚ ਪੈਂਦਾ ਹਾਂ ਅੱਗੇ ਜਦ ਤੁਸੀਂ ਕਹਿ ਰਹੇ ਮਿਆਣੀਆ ਲੋ ਆਏ ਉਹ ਵੀ ਕਪੂਰਥਲੇ ਜੀ ਕਪੂਰਥਲੇ ਜੀ ਪੈ ਰਹੇ ਹਾਂਜੀ ਹਾਂਜੀ ਆਹੀ ਕੱਲਾ ਲਾਸਟ ਪਿੰਡ ਆ ਜੀ ਲਾਸਟ ਪਿੰਡ ਟਾਲੇ ਹਿਸ਼ਾਰਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ ਵੋਟਾਂ ਦਾ ਟਾਈਮ ਨੇ ਆਣਾ ਜਨਤਾ ਨੇ ਉਹਨਾਂ ਨੇ ਅੱਛਾ ਅੱਛਾ ਵਾਕਿਓ ਉੱਧਾ ਕੋਈ ਘੇੜਾ ਮਾਰਨ ਦੀ ਲੋੜ ਨਹੀਂ ਆਉਣੀ ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਜਰੂਰ ਸਾਂਝਾ ਕਰਾਂਗਾ ਜਿਹੜਾ ਝੋਨਾ ਤੁਸੀਂ ਦੇ ਆਪਾਂ ਦੇਖ ਰਹੇ ਹਾਂ ਇਹ ਝੋਨਾ ਜਿਹੜਾ ਉੱਚੀਆਂ ਪੈਲੀਆਂ 'ਲੋਂ ਉਹੀ ਬਚਿਆ ਕਿ ਜਾਂ ਉਹ ਵੀ ਪਾਣੀ ਦੇ ਲਬੇੜੇ ਵਿੱਚ ਆ ਗਿਆ ਜੇ ਆਪਾਂ ਦੇਖੀਏ ਝੋਨਾ ਇਹ ਵੀ ਬਰਬਾਦ ਹੈ ਕੋਈ ਨਹੀਂ ਪਾਣੀ ਮੁੱਢਾਂ ਨੂੰ ਲੱਗ ਗਿਆ ਮੁੱਢਾਂ ਨੂੰ ਲੱਗ ਗਿਆ ਜਦੋਂ ਨਿਸਰਨਾ ਛੋ ਉਹ ਤੇ ਇਹ ਨੁਕਸਾਨ ਤੇ ਸਾਰਾ ਹੀ ਉਹ ਨੁਕਸਾਨ ਬਹੁਤ ਜ਼ਿਆਦਾ ਹੈ ਨੁਕਸਾਨ ਦੇ ਤੇ ਕੋਈ ਮਨ ਲੋ ਕੋ ਹੱਦ ਹੀ ਨਹੀਂ ਤੁਹਾਨੂੰ ਲੱਗਦਾ ਕਿ ਜਿਹੜੇ ਕਿਸਾਨ ਵੀਰਾਂ ਨੇ ਠੇਕੇ ਦੇ ਪੈਲੀਆਂ ਲਾਈਆਂ ਤੇ ਉਹਨਾਂ ਦਾ ਜਿਹੜਾ ਠੇਕਦਾਰ ਉਹ ਠੇਕਾ ਮਾਫ ਕਰੂਗਾ ਜਿਹੜਾ ਜਿਹਦੀ ਪੈਲੀ ਦੀ ਮਾਲਕੀ ਅਗਾਸ ਕਰਕੇ ਦੇਖੋ ਜੀ ਉਹ ਤੇ ਉਹਨਾਂ ਦੇ ਨਿਰਭਰ ਕਰਦਾ ਕੁਝ ਵੀ ਕਿਹਾ ਜਾ ਸਕਦਾ ਕਰਦਾ ਵੀ ਚਾਹੀਦਾ ਕਿ ਜਿਹੜਾ ਹਾਲਾਤ ਜਿਹੜੇ ਪਹਿਲੇ ਵਾਰ ਸਾਡੇ ਕੋਈ ਕਿਸਾਨਾਂ ਨੇ ਕਾਫੀ ਮਟੀਰੀਅਲ ਵੀ ਪਾਤਾ ਖਾਦਾ ਵੀ ਬਾਤੀਆਂ ਸਪਰੇਅ ਸਭ ਕੁਝ ਖਾਤਾ ਦੇਖੋ ਜੀ ਹੁਣ ਤੱਕ ਜੋ ਵੀ ਉਹਨਾਂ ਨੇ ਖਰਚਾ ਕਰਨਾ ਸੀ ਝੋਨੇ ਤੇ ਉਹ ਕਰਤਾ ਉਹਨਾਂ ਦਾ ਮੈਂ ਪਹਿਲੇ ਦੱਸਿਆ ਤੁਹਾਨੂੰ 20000 ਰੁਪਏ ਤੱਕ ਕਿਲਾ ਖਰਚਾ ਆ ਜਾਂਦਾ ਉਹ ਆਏ ਵੋਏ ਲੋਏ ਸਭ ਕੁਝ ਅਜ ਮੁੰਦ ਪੈਸੇ ਨਹੀਂ ਹੋਣਾ ਪੈਸੇ ਨਾ ਮਾਰੇ ਪੈਸੇ ਤੋਂ ਬਿਨਾ ਹੁੰਦਾ ਨਹੀਂ ਲੀਵਰ ਵੀ ਪੈਸਾ ਦਵਾਈ ਵੀ ਦਵਾਈ ਦੇ ਪੈਸੇ ਤੇ ਦਵਾਈਆਂ ਦੇ ਪੈਸੇ ਸਭ ਕੁਝ ਗੰਦ ਘੜਾਈ ਦੇ ਪੈਸੇ ਦੇਖੋ ਦਵਾਈ ਵੀ ਲੀਵਰ ਤੇ ਪਾਣੀ ਲੀਵਰ ਨੇ ਪਾਣੀ ਹਾਂ ਤੇ ਦਵਾਈ ਮੋਲਣਾ ਨਹੀਂ ਉਹਨੂੰ ਲੀਵਰ ਨੇ ਪਾਣਾ ਹਾਂ ਕਿ ਜ਼ਿੰਮੇਦਾਰ ਤੇ ਇਹਨਾਂ ਦੌੜ ਭੱਜ ਨਹੀਂ ਕਰ ਸਕਦਾ ਉਹਦੇ ਦੂਜੇ ਪਾਸੇ ਵੀ ਦੇਣਾ ਜਾ ਕੇ ਆਪਣਾ ਤੇ ਇਸ ਗਰ ਕਿੰਨਾ ਕਿੰਨੇ ਕਿੱਲੇ ਦੱਸੇ ਮੰਡ ਕੇ ਤੇ 2000 3 ਕਿੱਲੇ 2000 3 2000 ਕਿੱਲੇ ਤੂੰ ਮੇਰੇ ਖਾ ਪਰ ਉੱਪਰ ਹੀ ਹੋ ਜਾਦਾ ਘੱਟ ਨਹੀਂ ਚਲੋ 3000 ਕਿੱਲਾ ਕਹਿ ਦਿੰਦੇ ਹਾਂ 3 ਵੀ ਹੋ ਸਕਦਾ 3 ਵੀ ਹੋ ਸਕਦਾ ਸਲੇਮਪੁਰ ਕੋਲ ਲਾ ਲੋ ਸਲੇਮਪੁਰ ਤੋਂ ਬਾਬਾ ਟਾਲੀ ਸਾਹਿਬ ਤੁਸੀਂ ਸ਼ਾਇਦ ਇੱਧਰ ਨੂੰ ਜਾਓਗੇ ਤੇ ਬਾਬਾ ਗੁਰਦਰਾ ਸਾਹਿਬ ਆਣਾ ਸਾਡੇ ਬਾਬੇ ਟਾਲੀ ਸਾਹਿਬ ਦੇ ਬਾਬਾ ਮੁਤਾਬਕ ਦਾ ਅਜ ਦੇ ਨਾਲ ਤੋਂ ਜਗਾ ਹਾਂਜੀ ਹਾਂਜੀ ਉਥੋਂ ਲੈ ਕੇ ਤੋੜ ਇਧਰ ਨੂੰ ਤੁਸੀਂ ਨਿਗਾ ਮਾਰ ਲਓ ਮੇਰੇ ਖਿਆਲ ਨਾਲ ਤਿੰਨ ਚਾਰ ਕਿਲੋਮੀਟਰ ਬਾਈਂਦਾ ਦਰਿਆ ਜਿਹੜਾ ਮੇਨ ਦਰਿਆ ਵਖਦਾ ਹਾਂ ਉਹ ਸਕਰ ਉਧਰ ਉਹ ਤੁਸੀਂ ਉਹ ਜਿਹੜਾ ਟਾਵਰ ਦੇਖੋ ਜੀ ਅੱਛਾ ਉਹ ਸਾਹਮਣੇ ਟਾਵਰ ਬਿਜਲੀ ਵਾਲਾ ਹਾਂਜੀ ਉਹ ਸਕਰ ਟੈਲੀ ਟਾਲੀ ਦੀ ਪੈਲੀ ਅੱਛਾ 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 ਟਾਲੀ ਔਰ ਬੱਲੇ ਦੀ ਆਗੂ ਦੂਸਰੇ ਮੰਡ ਕੋਲ ਆ ਮਿਆਣੀ ਪੈ ਜਾਂਦੀ ਬਾਣੀ ਪੈ ਜਾਂਦੀ ਹੈ ਠੀਕ ਹੈ ਜੀ ਹਾਂਜੀ ਹਾਂਜੀ ਚਲੋ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਇਹ ਸਨ ਪਿੰਡ ਵਾਸੀਆਂ ਦੇ ਦਰਦ ਆਪਾਂ ਦਰਦ ਹੀ ਕਹਿ ਸਕਦੇ ਹਾਂ ਕਿਉਂਕਿ ਜਿਹੜੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਆ ਪਹਿਲਾਂ ਤੇ ਜਿਹੜਾ ਸਾਡਾ ਕਿਸਾਨ ਭਰਾ ਆ ਉਹ ਪਹਿਲਾਂ ਲਵਾਈ ਦਿੰਦਾ ਵਾ ਲਵਾਈ ਤੋਂ ਬਾਅਦ ਫਿਰ ਸਪਰੇਆ ਚੱਲਦੀਆਂ ਫਿਰ ਖਾਦਾਂ ਚੱਲਦੀਆਂ ਇਹ ਸਭ ਕੁਝ ਮਟੀਰੀ ਫਿਰ ਜੇ ਇਹ ਹਾਲਾਤ ਉਹਨਾਂ ਦੇ ਬਣ ਜਾਣ ਫਿਰ ਤਾਂ ਓਖਾ ਹੀ ਆ ਕਿਉਂਕਿ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਬਾਹ ਜਿਹੜੀ ਆ ਜ਼ਰੂਰ ਫੜਨੀ ਚਾਹੀਦੀ ਕਿਉਂਕਿ 2025 ਸਨਦੀ ਮੈਂ ਗੱਲ ਕਰਾਂ 2 ਸੋਰੀ 2000 23 ਦੇ ਵਿੱਚ ਸੋਰੀ 2023 ਦੇ ਵਿੱਚ ਵੀ ਇਹੀ ਹਾਲਾਤ ਜਿਹੜੇ ਮੈਂ ਦੇਖ ਰਿਹਾ ਜਾਂ ਤੁਹਾਨੂੰ ਦਿਖਾ ਰਿਹਾ 2023 ਦੇ ਵਿੱਚ ਵੀ ਇਹੀ ਹਾਲਾਤ ਜਿਹੜੇ ਇਹ ਬਣੇ ਹੋਏ ਸੀ ਮੰਡਕੇਤਰਾ ਦੇ ਵਿੱਚ ਕਿਉਂਕਿ ਇਹ ਟਾਲੀ ਪਿੰਡ ਹੈ ਜੀ ਸ਼ਾਰਪੁਰ ਜ਼ਿਲ੍ਹੇ ਦਾ ਪਿੰਡ ਲਾਸਟ ਪਿੰਡ ਹੈ ਟਾਲੀ ਪਿੰਡ ਜਿਹੜੀਆਂ ਮੈਂ ਤਸਵੀਰਾਂ ਤੁਹਾਨੂੰ ਅਸੀਂ ਕਰਕੇ ਦਿਖਾ ਰਿਹਾ ਕਿਉਂਕਿ ਇੱਥੇ ਇਹ ਕਣਕ ਦੀ ਫਸਲ ਦੀ ਕਾਸ਼ਤ ਨਹੀਂ ਕੱਲੀ ਹੋ ਰਹੀ ਝੋਨੇ ਦੀ ਫਸਲ ਦੀ ਕਾਸ਼ਤ ਹੋ ਰਹੀ ਚੋਣੀ ਦੀ ਫਸਲ ਦੀ ਖਾਸ ਨਹੀਂ ਕੱਲੀ ਕੱਲ ਨਾਲ ਇੱਕ ਮਾਤ ਦੀ ਖਾਸਤ ਵੀ ਜਿਆਦਾ ਜਿਹੜੀ ਸਬਜੀ ਦੀ ਵੀ ਖਾਸਤ ਜਿਹੜੀ ਜਿਆਦਾ ਦੇਖਣ ਨੂੰ ਮਿਲ ਰਹੀ ਸਾਨੂੰ ਜਿੱਦਾਂ ਕਿ ਸਰਦਾਰ ਜੀ ਨੇ ਸਾਨੂੰ ਦੱਸਿਆ ਤੇ ਬਹੁਤ ਦੁੱਖ ਲੱਗਦਾ ਜਦੋਂ ਇਦਾਂ ਦਾ ਸੱਸੀਆ ਮਾਹੌਲ ਜਾਂ ਇਦਾਂ ਦੀ ਕੋਈ ਅਸੀਂ ਚੀਜ਼ ਕੋਈ ਦੇਖਦੇ ਆ ਤੇ ਅੱਜ ਦੀ ਸਾਡੀ ਵੀਡੀਓ ਟਾਲੀਪਿੰਡ ਤੋਂ ਤੁਹਾਨੂੰ ਅਸੀਂ ਦਿਖਾਉਣਾ ਇਹ ਸੀ ਕਿ ਇੱਥੇ ਪਾਣੀ ਦੇ ਹਾਲਾਤ ਕਿਸ ਤਰ੍ਹਾਂ ਦੇ ਜਿੱਦਾਂ ਕਿ ਸਰਦਾਰ ਜੀ ਨੇ ਸਾਨੂੰ ਦੱਸਿਆ ਕਿ ਕਾਫੀ ਕਿਸਾਨ ਭਰਾਵਾਂ ਦੀਆਂ ਜਿਹੜੀਆਂ ਮਾਰਕੀਆਂ ਵੀ ਹਨ ਕੁਝ ਕਿਸਾਨ ਭਰਾਵਾਂ ਨੇ ਠੇਕਿਆਂ ਦੇ ਵੀ ਲਈਆਂ ਨੇ ਚਲੋ ਇਹ ਤੇ ਗੱਲ ਠੇਕਿਆਂ ਵਾਲੀ ਤੇ ਚਲੋ ਆਪਣੀ ਮਰਜ਼ੀ ਉਹਨਾਂ ਨੇ ਠੇਕਾ ਮਾਫ ਕਰਨਾ ਕਿ ਨਹੀਂ ਮਰਨਾ ਇਹ ਤੇ ਚਲੋ ਉਹ ਹੀ ਦੱਸਣਗੇ ਬਾਕੀ ਤੁਸੀਂ ਹਾਲਾਤਾਂ ਦੇ ਨਾਲ ਅਸੀਂ ਤੁਹਾਨੂੰ ਅਸੀਂ ਜਾਣੂ ਕਰਾ ਰਹੇ ਸੀ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਜਿੱਦਾਂ ਕਿ ਸਰਦਾਰ ਜੀ ਨੇ ਦੱਸਿਆ ਕਿ 2000 3000 ਕਿੱਲਾ ਵਾ ਇੱਥੇ ਆਪਣੀ ਪਿੰਡ ਦੀ ਜਿਹੜੀ ਪੈੜੀ ਆ ਤੇ ਸਾਰੀ ਝੋਨੇ ਦੀ ਜਾਂ ਝੋਨੇ ਦੀ ਫਸਲ ਦੀ ਗੱਲ ਕਰ ਲੋ ਜਾਂ ਕਣਕ ਦੀ ਫਸਲ ਦੀ ਗੱਲ ਕਰ ਲੋ ਸਾਰੀ ਪਾਣੀ ਦੀ ਲਪੇਟ ਦੇ ਵਿੱਚ ਆ ਗਈ ਤੇ ਅੱਜ ਦੀ ਵੀਡੀਓ ਸਾਡੀ ਟਾਲੀ ਪੈਣ ਦੀ ਸੀ ਤੇ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਅਸੀਂ ਫੇਰ ਮਿਲਾਂਗਾ ਜੀ ਸਾਰਿਆਂ ਨੂੰ ਪਿਆ ਪਰ ਸਤਿ ਸ੍ਰੀ ਅਕਾਲ